ਸਤਿ ਸ੍ਰੀ ਅਕਾਲ ਜੀ, Zindagi De Path channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਜਿਹੜਾ ਆਪਣਾ ਇਸ ਚੈਨਲ ਤੇ ਵਲੌਗ ਆ ਜੀ, ਉਹ ਪਹਿਲਾ ਵਲੌਗ ਆ, ਬਜ਼ੁਰਗ ਘਰ ਦਾ ਜਿੰਦਾ ਹੁੰਦੇ ਹਨ। ਕਿਉਂਕਿ ਅਕਸਰ ਹੀ ਆਪਾਂ ਸੁਣਦੇ ਆਏ ਹਾਂ ਵੀ ਬਜ਼ੁਰਗ ਭਾਈ ਘਰ ਦਾ ਜਿੰਦਾ ਹੈ, ਤੇ ਬਜ਼ੁਰਗਾਂ ਦੇ ਨਾਲ ਆ ਜਿਹੜਾ ਘਰ ਉਹ ਹਰਿਆ ਭਰਿਆ ਲੱਗਦਾ ਹੈ ਨਾ। ਤੇ ਦੂਜੀ ਗੱਲ ਇਹ ਹੁੰਦੀ ਹੈ ਵੀ ਆਪਾਂ ਨੂੰ ਬਜ਼ੁਰਗਾਂ ਦੇ ਬੈਠਿਆਂ ਕਿਸੇ ਵੀ ਗੱਲ ਦਾ ਡਰ ਭੈ ਨਹੀਂ ਹੁੰਦਾ ਹੈਗਾ। ਅਮ ਦੇਖੋ ਜੀ, ਜਦੋਂ ਆਪਾਂ ਕਿਤੇ ਬਾਹਰ ਆਉਣਾ ਜਾਣਾ ਹੁੰਦਾ ਹੈਗਾ ਨਾ, ਤੇ ਉਦੋਂ ਆਪਾਂ ਨੂੰ ਇਸ ਚੀਜ਼ ਦਾ ਕੋਈ ਡਰ ਨਹੀਂ ਰਹਿੰਦਾ ਵੀ ਆਪਣਾ ਘਰ ਮਗਰੋਂ ਸੁੰਨਾ ਪਿਆ ਜਾਂ ਆਪਾਂ ਰਹਿ ਨਹੀਂ ਸਕਦੇ ਹਨਾ। ਤੇ ਫਿਰ ਉਦੋਂ ਆਪਾਂ ਨੂੰ ਅਹਿਮੀਅਤ ਪਤਾ ਲੱਗਦੀ ਹੈ। ਤੇ ਬਾਕੀ ਜਦੋਂ ਕੋਈ ਚੀਜ਼ ਚਲੀ ਜਾਂਦੀ ਆ, ਉਹਦੀ ਜਿਹੜੀ ਆਪਾਂ ਨੂੰ ਅਹਿਮੀਅਤ ਆ ਉਹ ਬਾਅਦ ਵਿੱਚ ਹੀ ਪਤਾ ਲੱਗਦੀ ਹੈ, ਪਹਿਲਾਂ ਆਪਾਂ ਨੂੰ ਨਹੀਂ ਲੱਗਦੀ ਗੀ। ਜਿਵੇਂ ਆਪਾਂ ਬਾਹਰ ਜਾਣਾ ਹੈਗਾ ਤੇ ਆਪਾਂ ਨੂੰ ਪਤਾ ਹੁੰਦਾ ਆਪਣੇ ਬਜ਼ੁਰਗ ਘਰੇ ਆ, ਤੇ ਆਪਾਂ ਘਰ ਆ ਜਿਹੜਾ ਉਹ ਸਾਰਾ ਖੁੱਲ੍ਹਾ ਦਾ ਖੁੱਲ੍ਹਾ ਛੱਡ ਕੇ ਚੱਲ ਜਾਂਦੇ ਆ। ਅੱਛਾ, ਫਿਰ ਆਪਾਂ ਜਦੋਂ ਬਾਹਰ ਜਾਂਦੇ ਹਾਂ, ਉੱਥੇ ਆਪਾਂ ਨੂੰ ਸਿਰਫ ਇੱਕੋ ਹੀ ਟੈਨਸ਼ਨ ਹੁੰਦੀ ਆ ਆਪਣੇ ਦਿਮਾਗ ਤੇ ਵੀ ਉਹਨਾਂ ਦਾ ਕੁਛ ਦੁੱਖਦਾ ਸੁੱਖਦਾ ਨਾ ਹੋਵੇ, ਕੋਈ ਰਾਤ ਬਰਾਤੇ ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਾ ਪਵੇ। ਚਲੋ ਉਹ ਵੀ ਆਪਾਂ ਫੋਨ ਤੇ ਕਨਫਰਮ ਕਰ ਲੈਂਦੇ ਹਾਂ ਹਨਾ। ਜਦੋਂ ਆਪਣੀ ਵਾਪਸੀ ਹੁੰਦੀ ਆ, ਉਦੋਂ ਵੀ ਆਪਾਂ ਨੂੰ ਕੋਈ ਡਰ ਨਹੀਂ ਰਹਿੰਦਾ ਵੀ ਸਾਡਾ ਘਰ ਸੇਫ ਸੀ ਜਾਂ ਨਹੀਂ ਸੀ ਜਾਂ ਕੀ ਗੱਲ ਹੈ। ਉਹ ਜਦੋਂ ਆਪਾਂ ਆਉਂਦੇ ਹਾਂ, ਕਿਉਂਕਿ ਆਪਣੇ ਬਜ਼ੁਰਗਾਂ ਨੇ ਆਪਣਾ ਘਰ ਸਾਂਭਿਆ ਹੁੰਦਾ ਹੈਗਾ, ਤੇ ਇਸ ਕਰਕੇ ਬਜ਼ੁਰਗਾਂ ਦੀ ਬਹੁਤ ਅਹਿਮੀਅਤ ਆ। ਹੁਣ ਦੇਖੋ ਜੀ, ਸਾਰੀ ਉਮਰ ਵਿੱਚ ਕੰਮ ਤਾਂ ਉਹਨਾਂ ਨੇ, ਕਮਾਈ ਤਾਂ ਉਹਨਾਂ ਨੇ ਕੀਤੀ ਹੁੰਦੀ ਹੈ, ਤੇ ਬਾਅਦ ਵਿੱਚ ਉਸ ਕਮਾਈ ਦਾ ਮੁੱਲ ਫਿਰ ਆਪਾਂ ਨੂੰ ਮੋੜਨਾ ਚਾਹੀਦਾ। ਤੇ ਦੂਜੀ ਗੱਲ ਇਹ ਹੁੰਦੀ ਆ ਵੀ ਜਿਵੇਂ ਆਪਾਂ ਕਹਿੰਦੇ ਨੇ ਜਿਹੋ ਜਿਹਾ ਬੀਜਾਂਗੇ ਤੇ ਉਹੋ ਜਿਹਾ ਵੱਢਾਂਗੇ। ਦੇਖੋ, ਆਪਾਂ ਨੂੰ ਜਿਵੇਂ ਬੱਚੇ ਦੇਖਣਗੇ ਆਪਾਂ ਆਪਣੇ ਬਜ਼ੁਰਗਾਂ ਦਾ ਖਿਆਲ ਰੱਖਦੇ ਹਾਂ, ਤੇ ਉਸੇ ਤਰ੍ਹਾਂ ਹੀ ਆਪਣੇ ਬੱਚਿਆਂ ਨੇ ਆਪਣਾ ਖਿਆਲ ਰੱਖਣਾ ਹੈਗਾ। ਤੇ ਜੇ ਆਪਾਂ ਉਹਨਾਂ ਨਾਲ ਮਾੜਾ ਸਲੂਕ ਕਰਾਂਗੇ ਤਾਂ ਆਪਾਂ ਨੂੰ ਮਾੜਾ ਨਤੀਜਾ ਮਿਲੂਗਾ, ਜੇ ਆਪਾਂ ਚੰਗਾ ਕਰ ਲਾਂਗੇ ਤਾਂ ਆਪਾਂ ਨੂੰ ਚੰਗਾ ਮਿਲੂਗਾ। ਦੂਜੀ ਗੱਲ ਇਹ ਆ ਵੀ ਜਿਹੜੇ ਦੁਨੀਆ ਹੁੰਦੀ ਆ ਉਹ ਵੀ ਸਲਾਹੁੰਦੀ ਹੈ, ਠੀਕ ਹੈ। ਤੇ ਬਾਕੀ ਐਂ ਹੁੰਦਾ ਹੈਗਾ ਵੀ ਜਦੋਂ ਉਹ ਬੈਠੇ ਹੋਣ ਤੇ ਫਿਰ ਆਪਾਂ ਨੂੰ ਕੋਈ ਡਰ ਭੈ ਨਹੀਂ ਰਹਿੰਦਾ ਗਾ। ਰਾਤ ਬਰਾਤੇ ਜਦੋਂ ਪੈਣਾ ਹੁੰਦਾ ਉਦੋਂ ਨਹੀਂ ਆਪਾਂ ਨੂੰ ਟੈਨਸ਼ਨ ਰਹਿੰਦੀ, ਕੋਈ ਖੜਕਾ ਹੁੰਦਾ, ਕੋਈ ਕੁਛ ਵੀ ਕਿਸੇ ਵੀ ਤਰ੍ਹਾਂ ਦੀ ਐਂ ਲੱਗਦਾ ਵੀ ਆਵਾਜ਼ ਆਈ ਆ ਕੋਈ, ਉਦੋਂ ਵੀ ਆਪਾਂ ਕਹਿ ਦਿੰਦੇ ਹਾਂ ਕੋਈ ਗੱਲ ਨਹੀਂ, ਬੇਬੇ ਬਾਪੂ ਹੈਗੇ ਆ, ਆਪੇ ਦੇਖ ਲੈਣਗੇ। ਤੇ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਜਿਹੜੀਆਂ ਇਹ ਸਾਰੀਆਂ ਜ਼ਿੰਮੇਵਾਰੀਆਂ ਉਹ ਫਿਰ ਆਪਣੇ ਸਿਰ ਤੇ ਪੈ ਜਾਂਦੀਆਂ ਹਨਾ, ਬਹੁਤ ਬੋਝ ਬਣ ਜਾਂਦਾ ਹੈਗਾ ਮੇਰੇ ਹਿਸਾਬ ਨਾਲ ਤਾਂ। ਤੇ ਇਸ ਕਰਕੇ ਬਜ਼ੁਰਗਾਂ ਦਾ ਖਿਆਲ ਰੱਖੋ, ਬਜ਼ੁਰਗ ਘਰੇ ਬੈਠੇ ਹੀ ਬਹੁਤ ਵੱਡਾ ਆਸਰਾ ਹੁੰਦਾ ਹੈਗਾ। ਤੇ ਇਹੀ ਆਪਣੀ ਆਪਾਂ ਨੂੰ ਚਾਹੀਦਾ ਹੈਗਾ ਵੀ ਆਪਾਂ ਉਹਨਾਂ ਦੀ ਸੇਵਾ ਕਰੀਏ ਹਨਾ, ਉਹਨਾਂ ਨੂੰ ਸਾਂਭੀਏ, ਤੇ ਇਹ ਆਪਣੀ ਵਡਮੁੱਲੀ ਦਾਤ ਹੁੰਦੀ ਹੈ ਹਨਾ। ਤੇ ਇੱਕ ਇਹ ਵੀ ਗੱਲ ਹੁੰਦੀ ਹੈ ਜਿਹੜੀ ਰਿਸ਼ਤਿਆਂ ਵਿੱਚ ਉਹ ਨੋਕ ਝੋਕ ਮਾੜੀ ਮੋਟੀ ਹਨਾ ਇੱਧਰ ਉੱਧਰ ਹੀ ਹੁੰਦੀ ਰਹਿੰਦੀ ਆ, ਜਦੋਂ ਆਪਣੇ ਬਜ਼ੁਰਗ ਬੋਲ ਵੀ ਦਿੰਦੇ ਆ ਤਾਂ ਨੀਵੇਂ ਹੋ ਕੇ ਚੁੱਪ ਰਹਿ ਲਓ, ਹਨਾ, ਨਾ ਬੋਲੋ, ਕੁਛ ਨਹੀਂ ਹੁੰਦਾ, ਇੱਕ ਮਿੰਟ ਦੀ ਗੱਲ ਹੁੰਦੀ ਆ। ਨਾ ਬੋਲਾਂਗੇ ਤਾਂ ਰਿਸ਼ਤੇ ਆ ਜਿਹੜੇ ਉਹ ਬਹੁਤ ਸੋਹਣੇ ਬਣਦੇ ਆ, ਤੇ ਜਦੋਂ ਰਿਸ਼ਤੇ ਸੋਹਣੇ ਬਣਦੇ ਆ ਤਾਂ ਦੁਨੀਆ ਗੱਲਾਂ ਕਰਦੀ ਹੈ। ਜਦੋਂ ਦੁਨੀਆ ਤੋਂ ਆਪਾਂ ਸੁਣਦੇ ਆ ਵੀ ਆਪਾਂ ਨੂੰ ਚੰਗਾ ਕਹਿ ਰਹੇ ਆ ਨਾ, ਤੇ ਉਦੋਂ ਫਿਰ ਆਪਣੇ ਮਨ ਨੂੰ ਬੜੀ ਖੁਸ਼ੀ ਮਿਲਦੀ ਹੈ। ਇਸ ਕਰਕੇ ਬਜ਼ੁਰਗਾਂ ਦਾ ਸਤਿਕਾਰ ਕਰੋ, ਬਜ਼ੁਰਗਾਂ ਨੂੰ ਸੰਭਾਲ ਕੇ ਰੱਖੋ ਤੇ ਉਹਨਾਂ ਦੇ ਕਹਿਣੇ 'ਚ ਰਹੋ, ਉਹਨਾਂ ਨੂੰ ਨਾ ਬੋਲੋ ਉੱਚਾ ਨੀਚ, ਹਨਾ, ਊਚ ਨੀਚ ਨਾ ਬੋਲੋ, ਤੇ ਇਸ ਕਰਕੇ ਜਿਹੜੀ ਜ਼ਿੰਦਗੀ ਆ ਉਹਨੂੰ ਇੰਜੋਏ ਕਰੋ। ਤੇ ਮੇਰੀ ਇਸ ਵੀਡੀਓ ਨੂੰ ਤੁਸੀਂ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਣਾ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ। ਤੇ ਫਿਰ ਇਸ ਤੋਂ ਬਾਅਦ ਆਪਾਂ ਫਿਰ ਮਿਲਦੇ ਹਾਂ ਕਿਸੇ ਹੋਰ ਵਲੌਗ ਤੇ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ, ਆਬਾਦ ਰਹੋ ਜੀ।